Khabarnama ਦੇ ਨਾਲ ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਹੈ। ਲਗਾਤਾਰ ਜਿੱਥੇ ਆਉਣ ਵਾਲੇ ਦਿਨਾਂ ਦੇ ਵਿੱਚ 26 ਜਨਵਰੀ ਦਾ ਤਿਉਹਾਰ ਨੂੰ ਮੁੱਖ ਦੇਖਦੇ ਹੋਇਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਤੇ ਉੱਥੇ ਹੀ ਜਿਹੜੇ ਹੈਗੇ ਆ ਗੱਲ ਕੀਤੀ ਜਾਵੇ faridkot ਤੋਂ, ਇਸ ਸਮੇਂ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ faridkot ਦੇ ਵਿੱਚ ਖਾਲਿਸਤਾਨ ਦੇ ਸਮਰਥਕਾਂ ਵੱਲੋਂ ਜਿਹੜਾ ਹੈਗਾ ਰੇਲਵੇ ਸਟੇਸ਼ਨ ਦੇ ਉਹ ਜਿਹੜਾ ਬ੍ਰਿਜ ਬਣਿਆ ਹੋਇਆ, ਉਸ ਦੇ ਉੱਪਰ ਜਿਹੜਾ ਖਾਲਿਸਤਾਨ ਦੇ ਜਿਹੜੇ ਨਾਅਰੇ ਲਿਖ ਦਿੱਤੇ ਗਏ ਨੇ। ਇਸ ਟਾਈਮ ਅਸੀਂ ਤੁਹਾਨੂੰ ਤਸਵੀਰਾਂ ਵਿੱਚ ਦਿਖਾਉਣਾ ਚਾਹੁੰਦੇ ਹਾਂ ਇਹ ਨੇ ਤਸਵੀਰਾਂ ਤੁਸੀਂ ਦੇਖ ਰਹੇ ਹੋ faridkot ਦੇ ਰੇਲਵੇ ਸਟੇਸ਼ਨ ਦੀਆਂ। ਸਟੇਸ਼ਨ ਦੇ ਉੱਪਰ ਜਿਹੜਾ ਹੈਗਾ ਪੁਲ ਬਣਿਆ ਹੋਇਆ, ਪੁਲ ਦੇ ਉੱਪਰ ਜਿਹੜਾ ਹੈਗਾ ਜਿਹੜਾ ਨਾਅਰੇ ਲਿਖੇ ਗਏ ਸੀਗੇ। ਫਿਲਹਾਲ ਮੌਕੇ 'ਤੇ ਪਹੁੰਚ ਕੇ faridkot ਪੁਲਿਸ ਵੱਲੋਂ ਇਹਨਾਂ ਨਾਅਰਿਆਂ ਨੂੰ ਮਿਟਾ ਦਿੱਤਾ ਗਿਆ ਕਿ ਇਹਦੀ ਜਿਹੜੀ ਜ਼ਿੰਮੇਵਾਰੀ ਹੈ ਸਿੱਧੇ ਤੌਰ 'ਤੇ ਗੁਰਵੰਤ ਸਿੰਘ ਪੰਨੂ ਵੱਲੋਂ ਲਈ ਗਈ ਹੈਗੀ ਹੈ। ਗੁਰਵੰਤ ਸਿੰਘ ਪੰਨੂ ਵੱਲੋਂ ਜਿਹੜਾ ਹੈਗਾ ਇਸ ਸਾਰੀ ਘਟਨਾ ਦੀ ਇੱਕ ਵੀਡੀਓ ਜਾਰੀ ਕੀਤੀ ਗਈ ਸੀਗੀ ਅਤੇ faridkot ਦੇ ਇਸ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਖਾਲਿਸਤਾਨ ਦੇ ਜਿਹੜੇ ਨਾਅਰੇ ਲੱਗੇ ਸਨ ਅਤੇ ਨਾਲ ਜਿਹੜਾ ਇੱਕ ਦੱਸਿਆ ਜਾ ਰਿਹਾ ਕਿ ਝੰਡਾ ਵੀ ਖਾਲਿਸਤਾਨ ਦਾ ਲਾਇਆ ਗਿਆ ਸੀਗਾ। ਫਿਲਹਾਲ ਝੰਡੇ ਨੂੰ ਜਿਹੜਾ ਹੈਗਾ ਪੁਲਿਸ ਵੱਲੋਂ ਆਪਣੇ ਹਿਰਾਸਤ ਵਿੱਚ ਲਿਆ ਗਿਆ ਹੈਗਾ। ਜਿਹੜਾ ਹੈਗਾ ਉਸਨੂੰ ਦੂਜੇ ਪਾਸੇ ਜਿਹੜਾ ਇਸ ਸੰਬੰਧ ਦੇ ਵਿੱਚ ਰੇਲਵੇ ਪੁਲਿਸ ਅਤੇ faridkot ਪੁਲਿਸ ਵੱਲੋਂ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। faridkot ਦੇ ਇਸ ਸਟੇਡੀਅਮ ਦੂਜੇ ਪਾਸੇ ਜਿੱਥੇ ਸਟੇਡੀਅਮ ਦੇ ਵਿੱਚ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਹੈਗਾ ਝੰਡਾ ਚੜ੍ਹਾਉਣ ਆਉਣਾ ਸੀ, ਦੱਸਿਆ ਜਾ ਰਿਹਾ ਕਿ ਉੱਥੇ ਵੀ ਜਿਹੜੇ ਹੈਗੇ ਆ ਇਸ ਤਰ੍ਹਾਂ ਦੀ ਹੈ ਜਿਹੜੇ ਝੰਡਾ ਲਾਇਆ ਗਿਆ ਸੀਗਾ। ਫਿਲਹਾਲ faridkot ਪੁਲਿਸ ਵੱਲੋਂ ਇਸ ਵਿੱਚ ਜਿਹੜੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, FIR ਦਰਜ ਕੀਤੀ ਜਾ ਰਹੀ ਹੈ ਅਤੇ ਰੇਲਵੇ ਵਿਭਾਗ ਵੱਲੋਂ ਜਿਹੜੇ ਸਟੇਸ਼ਨ ਵੱਲੋਂ ਰੇਲਵੇ ਪੁਲਿਸ ਵੱਲੋਂ ਜਿਹੜਾ ਹੈਗਾ ਵੱਖਰੇ ਤੌਰ 'ਤੇ ਕਾਰਵਾਈ ਕੀਤੀ ਜਾ ਰਹੀ ਹੈ। ਕਿਉਂਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ CM Bhagwant Mann ਵੱਲੋਂ ਇੱਥੇ faridkot ਦੇ ਵਿੱਚ 26 ਜਨਵਰੀ ਦੇ ਉੱਪਰ ਆਉਣਾ ਸੀ ਅਤੇ ਉਹਨਾਂ ਵੱਲੋਂ ਝੰਡਾ ਚੜ੍ਹਾਉਣ ਦੀ ਰਸਮ ਅਦਾ ਕਰਨੀ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਹੈਗਾ faridkot ਦੇ ਵਿੱਚ ਇਸ ਤਰ੍ਹਾਂ ਖਾਲਿਸਤਾਨ ਦੇ ਜਿਹੜੇ ਨਾਅਰੇ ਲਿਖੇ ਗਏ ਸੀ ਖਾਲਿਸਤਾਨ ਸਮਰਥਕਾਂ ਵੱਲੋਂ, ਜਿਸ ਦੀ ਕਿ ਜ਼ਿੰਮੇਵਾਰੀ ਗੁਰਵੰਤ ਸਿੰਘ ਪੰਨੂ ਵੱਲੋਂ ਲਈ ਗਈ ਹੈਗੀ ਹੈ। ਇਸ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਇਹ ਝੰਡਾ ਵੀ ਲਗਾਇਆ ਗਿਆ ਸੀ ਅਤੇ ਖਾਲਿਸਤਾਨ ਦੇ ਜਿਹੜੇ ਨਾਅਰੇ ਵੀ ਨਾਲ ਦੀ ਨਾਲ ਇੱਥੇ ਲਿਖੇ ਗਏ ਸੀਗੇ, ਝੰਡਾ ਵੀ ਲਗਾਇਆ ਗਿਆ ਸੀਗਾ। ਫਿਲਹਾਲ ਪੁਲਿਸ ਵੱਲੋਂ ਮੌਕੇ 'ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ। faridkot ਦੇ ਸਟੇਸ਼ਨ 'ਤੇ ਉੱਪਰ ਜਿਹੜਾ ਹੈਗਾ ਪੂਰੀ ਇਸ ਤੋਂ ਪਹਿਲਾਂ ਜਿਹੜਾ ਹੈਗਾ ਪੁਲਿਸ ਪੂਰੀ ਮੌਕੇ 'ਤੇ ਪਹੁੰਚੀ ਸੀ ਅਤੇ ਉਹਨਾਂ ਵੱਲੋਂ ਜਿਹੜਾ ਹੈਗਾ ਜਿਹੜੇ ਨਾਅਰੇ ਲਿਖੇ ਗਏ ਸਨ ਉਹਨਾਂ ਨੂੰ ਜਿਹੜਾ ਹੈਗਾ ਮਿਟਾ ਦਿੱਤਾ ਗਿਆ ਹੈਗਾ। ਉਸ ਦੀ ਵੀਡੀਓ ਤੁਹਾਨੂੰ ਅਸੀਂ ਜਲਦੀ ਕਰਾਂਗੇ, ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ, ਕੀ ਕਾਰਵਾਈ ਕੀਤੀ ਜਾ ਰਹੀ ਹੈ। ਹਾਲ ਦੀ ਘੜੀ ਗੱਲ ਕਰੀਏ ਤਾਂ ਇਸ ਵਿੱਚ ਮਾਮਲਾ ਸਾਹਮਣੇ ਆਇਆ ਕਿ CM Bhagwant Mann ਜਿਹੜਾ ਦੌਰਾ faridkot ਦੇ ਵਿੱਚ ਉਹ ਕੈਂਸਲ ਕਰ ਦਿੱਤਾ ਗਿਆ। ਉਹਨਾਂ ਵੱਲੋਂ ਹੁਣ ਪਟਿਆਲਾ ਵਿਖੇ ਜਿਹੜਾ ਹੈਗਾ ਝੰਡਾ ਚੜ੍ਹਾਇਆ ਜਾਵੇਗਾ, faridkot ਦੇ ਵਿੱਚ ਝੰਡਾ ਨਹੀਂ ਚੜ੍ਹਾਇਆ ਜਾਵੇਗਾ। ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਕਿ ਅਜਿਹੀਆਂ ਘਟਨਾਵਾਂ ਆਉਂਦੀਆਂ ਰਹਿੰਦੀਆਂ ਨੇ ਅਤੇ ਅਜਿਹੇ ਵਿੱਚ ਜਿਹੜੀ ਇੱਕ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ faridkot ਤੋਂ, ਜਿੱਥੇ faridkot ਦੇ ਰੇਲਵੇ ਸਟੇਸ਼ਨ ਦੇ ਜਿਹੜਾ ਉੱਪਰ ਓਵਰ ਬ੍ਰਿਜ ਬਣਿਆ ਹੋਇਆ ਪੈਦਲ ਯਾਤਰਾ, ਪੈਦਲ ਲੰਘਣ ਲਈ, ਉਸ ਦੇ ਉੱਪਰ ਜਿਹੜਾ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਸੀ ਅਤੇ ਝੰਡਾ ਵੀ ਲਾਇਆ ਗਿਆ ਸੀਗਾ। ਫਿਲਹਾਲ ਪੁਲਿਸ ਵੱਲੋਂ ਜਿਹੜਾ ਝੰਡਾ ਉਤਾਰ ਦਿੱਤਾ ਗਿਆ ਹੈਗਾ ਅਤੇ ਜਿਹੜੇ ਨਾਅਰੇ ਲਿਖੇ ਹੋਏ ਸਨ ਉਹਨਾਂ ਨੂੰ ਮਿਟਾ ਦਿੱਤਾ ਗਿਆ ਹੈਗਾ। ਇਸ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਨਾਅਰੇ ਲਿਖੇ ਗਏ ਸਨ, ਉਹਨਾਂ ਨੂੰ ਜਿਹੜਾ ਹੈਗਾ ਮਿਟਾ ਦਿੱਤਾ ਗਿਆ ਹੈਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜੇ ਅਜਿਹੀਆਂ ਘਟਨਾਵਾਂ ਆਉਂਦੀਆਂ ਰਹਿੰਦੀਆਂ ਸਨ ਤੇ ਗੁਰਵੰਤ ਪੰਨੂ ਵੱਲੋਂ ਜਿਹੜਾ ਹੈ ਇਸ ਦੀ ਜਿਹੜੀ ਜ਼ਿੰਮੇਵਾਰੀ ਲਈ ਗਈ ਹੈਗੀ। ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਉਹਨਾਂ ਵੱਲੋਂ ਜਿਹੜਾ ਇੱਕ ਵੀਡੀਓ ਉਹਨਾਂ ਵੱਲੋਂ ਇੱਕ ਜਾਰੀ ਕੀਤੀ ਗਈ ਸੀਗੀ, ਉਹ ਅਸੀਂ ਜਲਦੀ ਉਹ ਵੀਡੀਓ ਅਤੇ ਉਹ ਸਾਰੀ ਚੀਜ਼ ਆਪਣੇ ਚੈਨਲ ਤੇ ਅਪਡੇਟ ਕਰਾਂਗੇ। ਫਿਲਹਾਲ ਦੀ ਘੜੀ ਤੇ ਗੱਲ ਕਰੀਏ ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇਹ ਨਿਕਲ ਕੇ ਆ ਰਹੀ ਹੈ ਕਿ faridkot ਦੇ ਇਸ ਰੇਲਵੇ ਸਟੇਸ਼ਨ ਦੇ ਬ੍ਰਿਜ ਉੱਪਰ ਜਿਹੜਾ ਹੈਗਾ ਖਾਲਿਸਤਾਨੀ ਸਮਰਥਕਾਂ ਵੱਲੋਂ ਜਿਹੜਾ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਸਨ ਅਤੇ ਝੰਡਾ ਵੀ ਲਾਇਆ ਗਿਆ ਸੀਗਾ। ਫਿਲਹਾਲ ਪੁਲਿਸ ਵੱਲੋਂ ਝੰਡਾ ਵੀ ਉਹ ਜਿਹੜਾ ਉਤਾਰ ਦਿੱਤਾ ਗਿਆ ਹੈਗਾ, ਨਾਅਰਿਆਂ ਨੂੰ ਵੀ ਜਿਹੜਾ ਹੈ ਢਾਹ ਦਿੱਤਾ ਗਿਆ ਹੈਗਾ। ਦੂਜੇ ਪਾਸੇ faridkot ਦੇ ਸਟੇਡੀਅਮ, ਨਹਿਰੂ ਸਟੇਡੀਅਮ, ਜਿੱਥੇ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਝੰਡਾ ਚੜ੍ਹਾਇਆ ਜਾਣਾ ਸੀਗਾ, ਉਸ ਦੇ ਉੱਪਰ ਵੀ ਜਿਹੜਾ ਹੈਗਾ ਦੱਸਿਆ ਜਾ ਰਿਹਾ ਕਿ ਜਿਹੜਾ ਹੈਗਾ ਉੱਥੇ ਵੀ ਜਿਹੜਾ ਹੈਗਾ ਝੰਡਾ ਚੜ੍ਹਾਇਆ ਗਿਆ ਸੀਗਾ, ਉਹਨੂੰ ਵੀ ਜਿਹੜਾ ਉਤਾਰ ਦਿੱਤਾ ਗਿਆ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕਰਨ ਦੀ ਗੱਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਦੂਜੇ ਪਾਸੇ ਜਿਹੜਾ ਹੈਗਾ ਜਲਦ ਹੀ ਅਧਿਕਾਰਤ ਤੌਰ ਤੇ ਵੀ ਪੁਸ਼ਟੀ ਹੋ ਜਾਵੇਗੀ, ਪਰ ਹੁਣ ਤੱਕ ਦੀ ਸੂਤਰਾਂ ਤੋਂ, ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ CM Mann ਵੱਲੋਂ ਜਿਹੜਾ ਹੈਗਾ faridkot ਦੇ ਵਿੱਚ ਝੰਡਾ ਚੜਾਉਣਾ ਸੀ, ਉਹਨਾਂ ਦਾ ਕੈਂਸਲ ਕਰ ਦਿੱਤਾ ਗਿਆ ਹੈ ਅਤੇ ਉਹ ਪਟਿਆਲਾ ਵਿਖੇ ਹੁਣ ਜਿਹੜਾ ਝੰਡਾ ਚੜਾਉਣਗੇ। ਤੇ ਫਿਲਹਾਲ ਇਸ ਘਟਨਾ ਤੋਂ ਬਾਅਦ ਜਿਹੜਾ ਹੈਗਾ ਇਹ ਕਾਰਵਾਈ ਫਿਲਹਾਲ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਹਾਂਜੀ ਬਾਈ।